ਪਾਕਿਸਤਾਨ ਗਈ ਸਰਬਜੀਤ ਕੌਰ ਨੂੰ ਅਗਵਾ ਕੀਤਾ ਗਿਆ ਜਾਂ ਉਸਨੇ ਆਪੇ ਉੱਥੇ ਵਿਆਹ ਕਰਵਾਇਆ, ਨਿਕਾਹ ਕਰਵਾਇਆ? ਇਸ ਦੇ ਦੋ ਨਵੇਂ ਖੁਲਾਸੇ ਆਏ ਨੇ, ਸਬੂਤਾਂ ਤਹਿਤ ਆਏ ਨੇ, ਉਹਨਾਂ ਦੀ ਪੂਰੀ ਜਾਣਕਾਰੀ ਤੁਹਾਨੂੰ ਆਪਾਂ ਦਿੰਨੇ ਆ। ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਦੂਜੀ ਵੱਡੀ ਖਬਰ ਹੈ ਕਿ ਵਾਟਰ ਕੈਨਨ ਵਾਲੇ ਨਵਦੀਪ ਜਲਵੇੜਾ ਦੇ ਉੱਪਰ ਪਰਚਾ ਦਰਜ ਹੋਇਆ ਹੈ ਭਾਵਨਾਵਾਂ ਨੂੰ ਭੜਕਾਉਣ ਦਾ। ਕੀ ਪਰਚਾ ਦਰਜ ਹੋਇਆ, ਪੂਰੀ ਜਾਣਕਾਰੀ ਇਹਦੀ ਵੀ ਦੇਵਾਂਗੇ। ਅਗਲੀ ਵੱਡੀ ਖਬਰ ਹੈ ਕਿ ਅਕਾਲੀ ਦਲ ਦੇ ਇੱਕ IT wing ਦੇ ਪ੍ਰਧਾਨ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਪੁਲਿਸ ਨੇ ਗ੍ਰਿਫਤਾਰੀ ਦਾ ਅਸਲੀ ਕਾਰਨ ਦੱਸਿਆ ਤੇ ਸਾਰੇ ਲੋਕ ਕਾਰਨ ਸੁਣ ਕੇ ਹੈਰਾਨ ਹੋ ਰਹੇ ਨੇ। ਤੇ ਚੌਥੀ ਵੱਡੀ ਖਬਰ ਹੈ, ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਨਵਾਂ ਫੈਸਲਾ ਆ ਗਿਆ। ਕੀ ਫੈਸਲਾ ਆਇਆ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਪਾਕਿਸਤਾਨ ਦੇ ਵਿੱਚ ਸਿੱਖ ਸ਼ਰਧਾਲੂਆਂ ਦੇ ਨਾਲ ਸਰਬਜੀਤ ਕੌਰ ਕਪੂਰਥਲਾ ਤੋਂ ਗਈ ਹੈ ਔਰ ਉੱਥੇ ਜਾ ਕੇ ਉਹ ਲਾਪਤਾ ਹੋ ਗਈ ਸੀ। ਉਸ ਤੋਂ ਬਾਅਦ ਪਹਿਲਾਂ ਖਬਰ ਆਈ ਕਿ ਉਹਨੇ ਉੱਥੇ ਵਿਆਹ ਕਰਾ ਲਿਆ, ਪਰ ਇੱਕ ਬਹੁਤ ਵੱਡਾ ਦਾਅਵਾ ਇਹ ਸਾਹਮਣੇ ਆਇਆ ਕਿ ਉੱਥੇ ਉਸ ਨੂੰ ਅਗਵਾ ਕੀਤਾ ਗਿਆ, ਚੱਕ ਕੇ ਲਿਜਾਇਆ ਗਿਆ ਤੇ ਫਿਰ ਧੱਕੇ ਨਾਲ ਉਸ ਨਾਲ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਦਾਅਵਾ ਸੁਖਪਾਲ ਸਿੰਘ ਸਰਾਂ, ਜਿਹੜੇ ਹਿੰਦੂ ਸਿੱਖ ਮਹਾਸਭਾ ਦੇ ਜਨਰਲ ਸਕੱਤਰ ਹੈ, ਉਹਨੇ ਕੀਤਾ। ਉਹਨੇ ਆਖਿਆ ਕਿ ਸਰਬਜੀਤ ਕੌਰ ਨੂੰ ਅਗਵਾ ਕੀਤਾ ਗਿਆ, ਚੱਕ ਕੇ ਲਿਜਾਇਆ ਗਿਆ ਤੇ ਧੱਕੇ ਨਾਲ ਉਸ ਨੂੰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦਾਅਵੇ ਤੋਂ ਬਾਅਦ ਫਿਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਸਾਰੇ ਮੀਡੀਆ 'ਚ ਆ ਗਈ ਹੈ, ਜਿੱਥੇ ਉਹ ਸਰਬਜੀਤ ਕੌਰ ਜਿਹੜੀ ਉੱਥੇ ਜਾ ਕੇ ਧਰਮ ਬਦਲ ਕੇ ਨੂਰ ਹੁਸੈਨ ਬਣ ਗਈ ਹੈ, ਉਹ ਇੱਕ ਵਕੀਲ ਦੇ ਕੋਲ ਬੈਠੀ ਹੈ ਤੇ ਵਕੀਲ ਦੇ ਕੋਲ ਉਹ ਆਪਣੇ ਮੂੰਹ ਦੇ ਨਾਲ ਉਸ ਵੀਡੀਓ 'ਚ ਕਥਿਤ ਤੌਰ ਤੇ ਬੋਲ ਰਹੀ ਹੈ। ਉਹ ਉਹਨੂੰ ਪੁੱਛਿਆ ਜਾ ਰਿਹਾ ਕਿ ਕੀ ਤੁਸੀਂ ਆਪਣੀ ਮਰਜ਼ੀ ਨਾਲ ਇਹ ਧਰਮ ਬਦਲ ਰਹੇ ਹੋ, ਵਿਆਹ ਕਰਾ ਰਹੇ ਹੋ, ਨਿਕਾਹ ਕਰਾ ਰਹੇ ਹੋ? ਤਾਂ ਉਹ ਕਹਿ ਰਹੀ ਹੈ ਕਿ ਬਿਲਕੁਲ, ਮੇਰਾ ਇਸ ਨਾਸਰ ਹੁਸੈਨ ਦੇ ਨਾਲ, ਜਿਹੜਾ ਪਿੰਡੀ ਦਾਸ ਸ਼ੇਖੂਪੁਰਾ ਦਾ ਉਧਰ ਰਹਿਣ ਵਾਲਾ, ਵੀ ਇਹਦੇ ਨਾਲ ਮੇਰਾ ਨੌਂ ਸਾਲ ਤੋਂ ਗੱਲਬਾਤ ਚੱਲ ਰਹੀ ਸੀ, ਨੌਂ ਸਾਲ ਤੋਂ ਅਸੀਂ ਪਿਆਰ 'ਚ ਪੈ ਚੁੱਕੇ ਸੀ ਤੇ ਫਿਰ ਮੈਂ ਹੁਣ ਆਪਣੀ ਮਰਜ਼ੀ ਨਾਲ ਆਈ ਹਾਂ ਤੇ ਮਰਜ਼ੀ ਨਾਲ ਮੈਂ ਧਰਮ ਬਦਲ ਕੇ ਵਿਆਹ ਕਰਵਾ ਰਹੀ ਹਾਂ। ਇਹ ਵੀਡੀਓ ਚਾਰ ਚੁਫੇਰੇ ਸੋਸ਼ਲ ਮੀਡੀਆ ਤੇ ਤੇ ਚੈਨਲਾਂ ਦੇ ਉੱਪਰ ਵੀ ਦਿਖਾਈ ਜਾ ਰਹੀ ਹੈ। ਹੁਣ ਤੁਸੀਂ ਦੱਸਿਓ, ਇਹਨਾਂ ਦੋਨਾਂ ਗੱਲਾਂ ਚੋਂ ਸੱਚ ਕੀ ਹੈ, ਹਕੀਕਤ ਕੀ ਲੱਗਦੀ ਹੈ? ਕੀ ਅਗਵਾ ਕੀਤਾ ਗਿਆ ਹੋਊਗਾ ਕਿ ਜਾਂ ਫਿਰ ਉਹਨੇ ਆਪਣੀ ਮਰਜ਼ੀ ਨਾਲ ਸਭ ਕੁਝ ਕੀਤਾ? ਤਰ੍ਹਾਂ ਤਰ੍ਹਾਂ ਦੇ ਵਿਚਾਰ, ਤਰ੍ਹਾਂ ਤਰ੍ਹਾਂ ਦੀਆਂ ਸੋਚਾਂ, ਤਰ੍ਹਾਂ ਤਰ੍ਹਾਂ ਦੇ ਵਿਚਾਰ ਇਸ ਬਾਰੇ ਆ ਰਹੇ ਨੇ। ਤਾਂ ਤੁਸੀਂ ਕੀ ਕਹੋਗੇ? ਦੇਖੋ, ਮੈਨੂੰ ਤਾਂ ਇੱਕ ਗੱਲ ਲੱਗਦੀ ਹੈ ਕਿ ਬਾਕੀ ਸਭ ਕੁਝ, ਜਿਹਨੇ ਕਿਸੇ ਨਾਲ ਪਿਆਰ ਕਰਨਾ, ਮੁਹੱਬਤ ਕਰਨੀ, ਵਿਆਹ ਕਰਨਾ, ਉਹ ਉਹਦੀ ਨਿੱਜੀ ਜ਼ਿੰਦਗੀ ਤੇ ਉਹਦੀ ਨਿੱਜੀ ਮਰਜ਼ੀ ਹੈ। ਪਰ ਸਰਬਜੀਤ ਕੌਰ ਨੇ ਜੇ ਇੰਜ ਕਰਨਾ ਸੀ ਤਾਂ ਸਿੱਖ ਸ਼ਰਧਾਲੂਆਂ ਦੇ ਜਥੇ ਨਾਲ ਜਾ ਕੇ ਇੰਜ ਕਰਨਾ, ਜਿਵੇਂ ਹੁਣ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਕਹਿ ਰਹੀ ਹੈ ਕਿ ਅੱਗੇ ਤੋਂ ਅਸੀਂ ਕੋਈ ਵੀ ਇਕੱਲੀ ਔਰਤ ਲੈ ਕੇ ਨਹੀਂ ਜਾਣੀ, ਤਾਂ ਫਿਰ ਕਿੰਨੀਆਂ ਹਜ਼ਾਰਾਂ ਔਰਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਕੱਲੀਆਂ ਜਾ ਕੇ ਉੱਥੇ ਦਰਸ਼ਨ ਕਰਨੇ ਚਾਹੁੰਦੀਆਂ ਨੇ ਤੇ ਉਹਨਾਂ ਦੇ ਉਸ ਅਧਿਕਾਰ ਤੇ ਰੋਕ ਲੱਗ ਜਾਏਗੀ। ਮਤਲਬ ਮੈਨੂੰ ਇਹ ਲੱਗਦਾ ਕਿ ਉਹਨੇ ਕਰਨਾ ਸੀ, ਜੀ ਸਦਕੇ ਕਰਦੀ, ਜੋ ਮਰਜ਼ੀ ਕਰੇ, ਪਰ ਇਸ ਤਰੀਕੇ ਨਾਲ ਸਿੱਖ ਸ਼ਰਧਾਲੂਆਂ ਦੇ ਨਾਲ ਗੁਰਪੁਰਬ ਮਨਾਉਣ ਲਈ ਜਾਣਾ ਤੇ ਫਿਰ ਇੰਜ ਕਰਨਾ, ਇਹਦੇ ਉੱਪਰ ਇਹ ਇਹ ਇਤਰਾਜ਼ ਬਹੁਤ ਸਾਰੇ ਲੋਕਾਂ ਦਾ ਹੈ ਜਿਹੜਾ ਕਿ ਸੋਸ਼ਲ ਮੀਡੀਆ ਤੇ ਲੋਕ ਪ੍ਰਗਟ ਕਰ ਰਹੇ ਨੇ। ਹੁਣ ਦੂਜਾ ਜਿਹੜਾ ਹੈ ਉਹ ਸਰਕਾਰ ਵੀ ਇਸ ਮਾਮਲੇ ਤੇ ਸਖਤ ਨਜ਼ਰ ਆ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਅੱਗੇ ਤੋਂ ਅਸੀਂ ਆਹ ਨਿਯਮ ਬਣਾਵਾਂਗੇ, ਉਹ ਬਣਾਵਾਂਗੇ, ਤੇ ਇੰਜ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਸਿੱਖ ਸ਼ਰਧਾਲੂ ਉੱਥੇ ਜਾਂਦੇ ਨੇ ਉਹਨਾਂ ਦੇ ਉੱਪਰ ਇਸ ਗੱਲ ਦਾ ਅਸਰ ਪਵੇ। ਹੁਣ ਦੂਜੀ ਵੱਡੀ ਖਬਰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਸੰਘਰਸ਼ ਚੱਲ ਰਿਹਾ ਹੈ ਉਹਦੇ ਮੱਦੇਨਜ਼ਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਪੇਪਰਾਂ ਦਾ, ਪ੍ਰੀਖਿਆਵਾਂ ਦਾ ਬਾਈਕਾਟ ਕਰ ਦਿੱਤਾ ਸੀ, ਤਾਂ ਯੂਨੀਵਰਸਿਟੀ ਨੇ ਜਿਹੜਾ ਅਠਾਰਾਂ, ਉੱਨੀ ਤੇ ਵੀਹ ਦੇ ਪੇਪਰ ਸੀ ਉਹ ਮੁਲਤਵੀ ਕਰ ਦਿੱਤੇ ਨੇ, ਉਹ ਅੱਗੇ ਪਾ ਦਿੱਤੇ ਨੇ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਯੂਨੀਵਰਸਿਟੀ ਸੰਘਰਸ਼ ਚੱਲ ਰਿਹਾ। ਬੀਤੇ ਦਿਨ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਇਹਦੇ ਉੱਪਰ ਸਖਤ ਟਿੱਪਣੀ ਕੀਤੀ ਔਰ ਹਾਈ ਕੋਰਟ ਨੇ ਕਿਹਾ ਸੀ ਕਿ ਇਹ ਜਿਹੜੀ ਜਿਹੜਾ ਇਹ ਪੜ੍ਹਾਈ ਹੈ ਜਾਂ ਅਕਾਦਮਿਕ ਮਾਹੌਲ ਹੈ ਉਹਨੂੰ ਚੋਣਾਂ ਹੋਣ ਜਾਂ ਨਾ ਹੋਣ ਦੇ ਮੁੱਦੇ ਦੀ ਭੇਟ ਨਹੀਂ ਚੜਾਇਆ ਜਾਣਾ ਚਾਹੀਦਾ। ਪਰ ਹੁਣ ਆਹ ਨਵੀਂ ਅਪਡੇਟ ਬਾਰੇ ਤੁਸੀਂ ਕੀ ਕਹੋਗੇ? ਅਗਲੀ ਵੱਡੀ ਖਬਰ ਹੈ ਜਿਹੜੀ ਕੱਲ ਇੱਕ ਖਬਰ ਆਈ ਕਿ ਅਕਾਲੀ ਦਲ ਦੇ ਇੱਕ ਸੀਨੀਅਰ ਨੇਤਾ ਜਿਹਦਾ ਨਾਮ ਨਛੱਤਰ ਗਿੱਲ ਆ, ਜਿਹੜਾ I T wing Punjab ਦਾ ਪ੍ਰਧਾਨ ਹੈ ਅਕਾਲੀ ਦਲ ਦਾ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕਾਰਨ ਨਹੀਂ ਸੀ ਪਤਾ, ਪਰ ਹੁਣ ਕਾਰਨ ਪੁਲਿਸ ਨੇ ਸਪਸ਼ਟ ਕਰ ਦਿੱਤਾ। ਹੁਣ ਪੰਜਾਬ ਪੁਲਿਸ ਨੇ ਦੱਸਿਆ ਕਿ ਪੰਜ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇੱਕ ਵੀਡੀਓ ਵਾਇਰਲ ਹੋਈ ਸੀ ਤਰਨਤਾਰਨ ਚੋਣਾਂ ਦੇ ਦਰਮਿਆਨ, ਜਿੱਥੇ ਦੋ ਪੁਲਿਸ ਵਾਲਿਆਂ ਦੇ ਨਾਲ ਲੋਕਾਂ ਨੇ ਬਹਿਸ ਕੀਤੀ ਸੀ। ਤਾਂ ਅੱਜ ਪੁਲਿਸ ਨੇ ਆਪ ਸਪਸ਼ਟ ਕੀਤਾ ਹੈ ਕਿ ਉਸ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਪੁਲਿਸ ਵਾਲਿਆਂ ਨਾਲ ਇੰਜ ਬਹਿਸ ਕਰਕੇ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਨੇ ਗ੍ਰਿਫਤਾਰੀ ਕੀਤੀ ਹੈ ਤਾਂ ਹੁਣ ਅਕਾਲੀ ਦਲ ਤੇ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਵੀ ਇਹ ਸਰਾਸਰ ਧੱਕਾ, ਇਹ ਲੋਕਤੰਤਰ ਦਾ ਘਾਣ ਆ। ਜੇਕਰ ਪੁਲਿਸ ਵਾਲੇ ਸਿਵਲ ਵਰਦੀ 'ਚ ਹੋਣਗੇ ਤਾਂ ਲੋਕ ਇਹ ਕਹਿ ਰਹੇ ਨੇ ਕਿ ਉਹਨਾਂ ਤੇ ਸ਼ੱਕ ਪੈ ਹੀ ਸਕਦਾ ਤੇ ਉਹਨਾਂ ਤੋਂ ਲੋਕ ਪੁੱਛ ਹੀ ਸਕਦੇ ਨੇ ਵੀ ਤੂੰ ਭਾਈ ਕੌਣ ਆ। ਤਾਂ ਇਸ ਸਾਰੇ ਕੁਛ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਸ ਖਬਰ ਬਾਰੇ ਜ਼ਰੂਰ ਲਿਖ ਦਿਓ। ਹੁਣ ਅਗਲੀ ਵੱਡੀ ਖਬਰ ਜਿਹੜੀ ਆ ਉਹ ਆ ਰਹੀ ਹੈ, ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਇੱਕ ਹਰਿਆਣਾ ਦਾ ਮੁੰਡਾ ਮਸ਼ਹੂਰ ਹੋਇਆ ਸੀ ਨਵਦੀਪ ਜਲਵੇੜਾ, ਵਾਟਰ ਕੈਨਨ ਵਾਲਾ ਕਹਿੰਦੇ ਨੇ, ਉਹਦੇ ਉੱਪਰ ਪਰਚਾ ਦਰਜ ਹੋਇਆ। ਪਰਚਾ ਉਹਦੇ ਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਦਰਜ ਹੋਇਆ। ਔਰ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮਾਮਲਾ ਕੀ ਹੈ? ਉਹਦੇ ਤੇ ਦੋਸ਼ ਲਾਇਆ ਗਿਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਸ ਦਿਨ ਪ੍ਰਦਰਸ਼ਨ ਸੀ ਤਾਂ ਉਸ ਦਿਨ ਇਸ ਨਵਦੀਪ ਜਲਵੇੜਾ ਨੇ ਇੱਕ ਭਾਸ਼ਣ ਦਿੱਤਾ ਸੀ, ਜਿਹਦੇ ਵਿੱਚ ਨਵਦੀਪ ਜਲਵੇੜਾ ਨੇ ਕੁਝ ਐਸੀਆਂ ਗੱਲਾਂ ਬ੍ਰਾਹਮਣ ਭਾਈਚਾਰੇ ਬਾਰੇ ਤੇ ਕੁਝ ਜਾਤੀ ਸੂਚਕ ਸ਼ਬਦ ਐਸੇ ਬੋਲ ਦਿੱਤੇ ਸੀ ਜਿਨ੍ਹਾਂ ਕਾਰਨ ਕੁਝ ਭਾਈਚਾਰਿਆਂ ਨੂੰ ਠੇਸ ਪਹੁੰਚੀ। ਉਹਨਾਂ ਨੇ ਫਿਰ ਸ਼ਿਕਾਇਤ ਕੀਤੀ ਤੇ ਉਹਨਾਂ ਦੀ ਸ਼ਿਕਾਇਤ ਦੇ ਉੱਪਰ ਨਵਦੀਪ ਜਲਵੇੜਾ ਦੇ ਉੱਪਰ ਇਹ ਪਰਚਾ ਦਰਜ ਹੋਇਆ। ਹੁਣ ਸਵਾਲ ਇਹ ਹੈ ਕਿ ਕੀ ਇਹ ਪਰਚਾ ਸਹੀ ਦਰਜ ਹੋਇਆ, ਕੀ ਇਹ ਠੀਕ ਹੈ? ਹੁਣ ਇੱਥੇ ਸਵਾਲ ਵੱਡੇ ਉੱਠੇ ਨੇ। ਬਹੁਤ ਸਾਰੇ ਸੰਘਰਸ਼ੀ ਲੋਕ ਇਹ ਕਹਿ ਰਹੇ ਨੇ ਕਿ ਜਿਹੜਾ ਵੀ ਬੰਦਾ ਬੋਲਦਾ, ਜੁਰਤ ਤੇ ਹਿੰਮਤ ਨਾਲ ਬੋਲਦਾ, ਲੋਕਾਂ ਦੇ ਹੱਕ ਪੱਖ 'ਚ ਬੋਲਦਾ ਜਾਂ ਸਰਕਾਰਾਂ ਤੇ ਸਵਾਲ ਉਠਾਉਂਦਾ, ਉਹਨੂੰ ਕਈ ਤਰੀਕਿਆਂ ਨਾਲ ਘੇਰਨ ਵਲਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਕਿ ਉਹਦੀ ਜ਼ੁਬਾਨ ਬੰਦ ਕਰਾਈ ਜਾ ਸਕੇ। ਔਰ ਲੋਕ ਕਹਿ ਰਹੇ ਨੇ ਕਿ ਇਸੇ ਹੀ ਤਰ੍ਹਾਂ ਇਸ ਨਵਦੀਪ ਜਲਵੇੜਾ ਦੇ ਨਾਲ ਕੀਤਾ ਜਾ ਰਿਹਾ ਹੈ। ਹੁਣ ਇਹ ਸਾਰੇ ਕੁਛ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹੋਗੇ ਇਹਦੇ ਬਾਰੇ? ਤੁਸੀਂ ਆਪਣਾ ਕੀਮਤੀ ਵਿਚਾਰ ਆਪਣਾ ਕਮੈਂਟ ਜ਼ਰੂਰ ਲਿਖਿਓ। ਇੱਕ ਹੋਰ ਬੜੀ ਅਜੀਬ ਖਬਰ ਮਹਾਰਾਸ਼ਟਰ ਦੇ ਪਾਲਘਰ ਤੋਂ ਆ ਰਹੀ ਹੈ। ਇੱਕ ਕੁੜੀ ਸਕੂਲ ਗਈ, ਉਹ ਲੇਟ ਹੋ ਗਈ। ਟੀਚਰ ਨੇ ਕਿਹਾ ਵੀ ਇੱਥੇ ਪਹਿਲਾਂ ਸੌ ਬੈਠਕਾਂ ਮਾਰ। ਸੌ ਬੈਠਕਾਂ ਜਦ ਉਹਦੇ ਤੋਂ ਮਰਾਈਆਂ ਤਾਂ ਉਹ ਸੌ ਬੈਠਕਾਂ ਮਾਰਦੀ ਮਾਰਦੀ ਉਹਦੀ ਡੈਥ ਹੋ ਗਈ ਆ, ਉਹਦੀ ਮੌਤ ਹੋ ਗਈ ਆ। ਹੁਣ ਇਸ ਮੁੱਦੇ ਤੇ ਪੂਰੇ ਦੇਸ਼ ਦੇ ਵਿੱਚ ਇੱਕ ਬਹਿਸ ਛਿੜ ਗਈ ਆ ਵੀ ਕੀ ਟੀਚਰ ਨੇ ਗਲਤ ਕੀਤਾ ਕਿ ਸਹੀ ਕੀਤਾ। ਤੁਸੀਂ ਵੀ ਦੱਸਿਓ ਤੁਹਾਨੂੰ ਕੀ ਲੱਗਦਾ। ਮੈਨੂੰ ਲੱਗਦਾ ਟੀਚਰ ਨੇ ਗਲਤ ਕੀਤਾ। ਵੇਖੋ, ਕਿਸੇ ਬੱਚੇ ਨੂੰ ਸਮਝਾ ਦੇਣਾ, ਥੋੜਾ ਝਿੜਕ ਲੈਣਾ ਠੀਕ ਹੈ, ਪਰ ਉਹਨੂੰ ਸੌ ਬੈਠਕਾਂ ਲਈ ਕਹਿਣਾ ਜਿਹਨੇ ਕਦੀ ਬੈਠਕ ਹੀ ਨਹੀਂ ਮਾਰੀ ਸੀ, ਉਹ ਕੁੜੀ ਦਾ ਦਮ ਫੁੱਲ ਗਿਆ, ਸਾਹ ਫੁੱਲ ਗਿਆ, ਉਹਦੀ ਮੌਤ ਹੋਈ ਹੈ। ਮੈਨੂੰ ਲੱਗਦਾ ਟੀਚਰਾਂ ਨੂੰ ਬੱਚਿਆਂ ਨੂੰ ਆਪਣੇ ਧੀਆਂ ਪੁੱਤਾਂ ਵਾਂਗ, ਆਪਣੇ ਬੱਚਿਆਂ ਵਾਂਗ ਸਮਝਣਾ ਚਾਹੀਦਾ। ਔਰ ਇਹ ਟੀਚਰ ਦੀ ਇੱਛਾ ਭਾਵਨਾ ਭਾਵੇਂ ਚੰਗੀ ਹੋ ਸਕਦੀ ਹੈ ਵੀ ਉਹ ਉਹਨੂੰ ਐ ਹੋ ਹੋ ਸਕਦਾ ਵੀ ਬੱਚਾ ਲੇਟ ਹੁੰਦਾ ਜਾਂ ਅੱਗੇ ਵੀ ਕਿਉਂ ਹੋ ਜਾਂਦਾ ਜਾਂ ਇਹ ਨੁਕਸਾਨ ਕਰ ਰਿਹਾ ਆਪਦਾ, ਪਰ ਟੀਚਰ ਦਾ ਤਰੀਕਾ ਠੀਕ ਨਹੀਂ ਸੀ, ਤਰੀਕਾ ਬਿਲਕੁਲ ਗਲਤ ਸੀ। ਇੰਜ ਸੌ ਬੈਠਕਾਂ ਮਾਰਨ ਲਈ ਇੱਕ ਬੱਚੇ ਨੂੰ ਕਹਿ ਦੇਣਾ ਤੇ ਉਹਨੂੰ ਮੌਤ ਤੱਕ ਪਹੁੰਚਾ ਦੇਣਾ, ਇਹ ਕਿਸੇ ਵੀ ਤਰ੍ਹਾਂ ਵਾਜਬ ਨਹੀਂ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।